ਅਕਲਮੰਦ ਹੰਸ ਇੱਕ ਬਹੁਤ ਵੱਡਾ ਵਿਸ਼ਾਲ ਰੁੱਖ ਸੀ ਉਸ ਤੇ ਦਰਜਣਾਂ ਹੰਸ ਰਹਿੰਦੇ ਸਨ ਪੁੰਨਾ ਵਿੱਚ ਇੱਕ ਬਹੁਤ ਸਿਆਣਾ ਹੰਸ ਸੀ ਸੂਝਵਾਨ ਅਤੇ ਬਹੁਤ ਦੂਰਦਰਸ਼ੀ ਸਭ ਉਸ ਨੂੰ ਇੱਜ਼ਤ ਨਾਲ ਤਾਇਆ ਕਹਿ ਕੇ ਬੁਲਾਉਂਦੇ ਸਨ ਇੱਕ ਦਿਨ ਉਸ ਨੇ ਇੱਕ ਛੋਟੀ ਜਿਹੀ ਵੇਲ ਨੂੰ ਰੁੱਖ ਦੇ ਤਨੇ ਤੇ ਬਹੁਤ ਹੀ ਠਾ ਚਿੰਬੜਿਆ ਪਾਇਆ ਤਾਇਆ ਨੇ ਦੂਜੇ ਹੰਸਾਂ ਨੂੰ ਸੱਦ ਕੇ ਕਿਹਾ ਵੇਖੋ ਇਸ ਵੇਲ ਨੂੰ ਨਸ਼ਟ ਕਰਦੇ ਹੋ ਇੱਕ ਦਿਨ ਇਹ ਵੇਲ ਸਾਨੂੰ ਸਾਰਿਆਂ ਨੂੰ ਮੌਤ ਦੇ ਮੂੰਹ ਵਿੱਚ ਲੈ ਜਾਵੇਗੀ। ਇੱਕ ਜਵਾਨ ਹੰਸ ਹੱਸਦੇ ਹੋਏ ਬੋਲਿਆ, "ਤਾਇਆ, ਇਹ ਛੋਟੀ ਜਿਹੀ ਵੇਲ ਸਾਨੂੰ ਕਿਵੇਂ ਮੌਤ ਦੇ ਮੂੰਹ ਵਿੱਚ ਲੈ ਜਾਵੇਗੀ?" ਸਿਆਣੇ ਹੰਸ ਨੇ ਸਮਝਾਇਆ, "ਅੱਜ ਇਹ ਤੈਨੂੰ ਛੋਟੀ ਜਿਹੀ ਲੱਗ ਰਹੀ ਹੈ, ਹੌਲੀ-ਹੌਲੀ ਇਹ ਰੁੱਖ ਦੇ ਸਾਰੇ ਤਣੇ ਨੂੰ ਲਪੇਟਾ ਮਾਰ ਕੇ ਉੱਪਰ ਤੱਕ ਆ ਜਾਵੇਗੀ। ਫਿਰ ਵੇਲ ਦਾ ਤਣਾ ਮੋਟਾ ਹੋਣ ਲੱਗੇਗਾ ਤੇ ਰੁੱਖ ਨਾਲ ਚਿਪਕ ਜਾਵੇਗਾ।" ਤਾਦੇ ھیਠੋਂ ਉੱਪਰ ਤੱਕ ਰੁੱਖ ਤੇ ਚੜਨ ਲਈ ਪੌੜੀ ਬਣ ਜਾਵੇਗੀ ਕੋਈ ਵਿਸ਼ਕਾਰੀ ਪੌੜੀ ਦੇ ਸਹਾਰੇ ਚੜ ਕੇ ਸਾਡੇ ਤੱਕ ਪਹੁੰਚ ਜਾਏਗਾ ਅਤੇ ਅਸੀਂ ਸਾਰੇ ਮਾਰੇ ਜਾਵਾਂਗੇ ਦੂਜੇ ਹੰਸ ਨੂੰ ਭਰੋਸਾ ਨਹੀਂ ਆਇਆ ਇੱਕ ਛੋਟੀ ਜਹੀ ਬੇਲ ਕਿਵੇਂ ਪੌੜੀ ਬਣੇਗੀ ਤੀਜਾ ਹੰਸ ਬੋਲਿਆ ਤਾਇਆ ਤੂੰ ਤਾਂ ਇੱਕ ਛੋਟੀ ਜਹੀ ਬੇਲ ਨੂੰ ਖਿੱਚ ਕੇ ਜ਼ਿਆਦਾ ਹੀ ਲੰਬਾ ਕਰ ਰਿਹਾ ਹੈ ਇੱਕ ਹੰਸ ਬੁਰਬੜਾਇਆ ਇਹ ਤਾਇਆ ਆਪਣੀ ਅਕਲ ਦਾ ਰੂਪ ਪਾਉਣ ਲਈ ਅੰਤਛੰਤ ਕਹਾਣੀ ਬਣਾ ਰਿਹਾ ਹੈ ਇਸ ਪ੍ਰਕਾਰ ਕਿਸੇ ਵੀ ਹੰਸ ਨੇਤਾਏ ਦੀ ਗੱਲ ਨੂੰ ਗੰਭੀਰਤਾ ਨਾਲ ਨਹੀਂ ਲਿਆ ਇੰਨੀ ਦੂਰ ਤੱਕ ਵੇਖ ਸਕਣ ਦੀ ਵੀ ਉਹਨਾਂ ਵਿੱਚ ਅਕਲ ਕਿੱਥੇ ਸੀ ਸਮਾਂ ਗੁਜ਼ਰਦਾ ਰਿਹਾ ਵੇਲ ਚਿੰਬੜ ਤੇ ਲਪਟਦੇ ਉੱਪਰ ਸਖਾਵਾਂ ਤੱਕ ਪਹੁੰਚ ਗਈ ਵੇਲ ਦਾ ਤਨਾ ਮੋਟਾ ਹੋਣਾ ਸ਼ੁਰੂ ਹੋਇਆ ਤੇ ਸੱਚਮੁੱਚ ਹੀ ਰੁੱਖ ਦੇ ਤਨੇ ਤੇ ਪੌੜੀ ਬਣ ਗਈ ਜਿਸ ਤੇ ਸੌਖ ਨਾਲ ਚੜਿਆ ਜਾ ਸਕਦਾ ਸੀ ਸਾਰਿਆਂ ਨੂੰ ਤਾਇ ਦੀ ਗੱਲ ਦੀ ਸਚਾਈ ਸਾਹਮਣੇ ਨਜ਼ਰ ਆਉਣ ਲੱਗੀ ਪਰ ਹੁਣ ਕੁਝ ਨਹੀਂ ਕੀਤਾ ਜਾ ਸਕਦਾ ਕਿਉਂਕਿ ਵੇਲ ਇੰਨੀ ਮਜ਼ਬੂਤ ਹੋ ਗਈ ਸੀ ਕਿ ਉਸਨੂੰ ਨਸ਼ਟ ਕਰਨਾ ਹੰਸਾਂ ਦੇ ਵੱਸ ਦੀ ਗੱਲ ਨਹੀਂ ਸੀ ਇੱਕ ਦਿਨ ਜਦੋਂ ਸਾਰੇ ਹੰਸ ਦਾਣਾ ਚੁਗਣ ਬਾਹਰ ਗਏ ਹੋਏ ਸਨ ਤਾਂ ਦੇਖ ਜਿਹੜੀ ਮਾਰ ਉਧਰ ਆ ਨਿਕਲਿਆ ਰੁੱਖ ਤੇ ਬਣੀ ਪੌੜੀ ਨੂੰ ਦੇਖਦੇ ਹੀ ਉਸਨੇ ਰੁੱਖ ਤੇ ਚੜ ਕੇ ਜਾਲ ਵਿਛਾਇਆ ਤੇ ਚਲਾ ਗਿਆ ਸਾਂਝ ਨੂੰ ਸਾਰੇ ਹੰਸ ਪਰ ਤਾਇ ਅਤੇ ਰੁੱਖ ਤੇ ਉਤਰੇ ਤਾਂ ਜਿਹੜੀ ਮਾਰ ਦੇ ਜਾਲ ਵਿੱਚ ਬੁਰੀ ਤਰ੍ਹਾਂ ਫਸ ਗਏ ਜਦੋਂ ਜਾਲ ਵਿੱਚ ਫਸ ਗਏ ਅਤੇ ਫੜਫੜਾਉਣ ਲੱਗੇ ਤਦ ਉਹਨਾਂ ਨੂੰ ਤਾਇ ਦੀ ਅਕਲਮੰਦੀ ਅਤੇ ਦੂਰ ਦ੍ਰਿਸ਼ਟੀ ਦਾ ਪਤਾ ਲੱਗਾ ਸਭ ਤਾਇ ਦੀ ਗੱਲ ਨਾ ਮੰਨਣ ਲਈ ਸ਼ਰਮਿੰਦਾ ਸਨ ਅਤੇ ਆਪਣੇ ਆਪ ਨੂੰ ਕੋਸ ਰਹੇ ਸਨ ਤਾਇਆ ਸਭ ਨਾਲ ਰੁਸ਼ਟ ਸੀ ਅਤੇ ਚੁੱਪਚਾ ਬੈਠਾ ਹੋਇਆ ਸੀ ਇੱਕ ਹੰਸ ਨੇ ਹਿੰਮਤ ਨਾਲ ਕਿਹਾ ਤਾਇਆ ਅਸੀਂ ਮੂਰਖਾਂ ਲੇਕਿਨ ਹੁਣ ਸਾਡੇ ਤੋਂ ਮੂੰਹ ਨਾ ਫੇਰੋ ਦੂਜਾ ਹੰਸ ਬੋਲਿਆ ਇਸ ਸੰਕਟ ਵਿੱਚੋਂ ਨਿਕਲਣ ਦੀ ਤਰਕੀਬ ਤੁਸੀਂ ਹੀ ਸਾਨੂੰ ਦੱਸ ਸਕਦੇ ਹੋ ਅੱਗੇ ਤੋਂ ਅਸੀਂ ਤੁਹਾਡੀ ਕੋਈ ਗੱਲ ਨਹੀਂ ਟਾਲਾਂਗੇ ਸਾਰੇ ਹੰਸਾਂ ਨੇ ਹਾਮੀ ਭਰੀ ਤਦ ਤਾਇਏ ਨੇ ਉਹਨਾਂ ਨੂੰ ਦੱਸਿਆ ਮੇਰੀ ਗੱਲ ਧਿਆਨ ਨਾਲ ਸੁਣੋ ਸਵੇਰੇ ਜਦੋਂ ਚਿੜੀਆ ਮਾਰ ਆਵੇਗਾ ਤਦ ਮਰਦਾ ਹੋਣ ਦਾ ਡਰਾਮਾ ਕਰਨਾ ਜਿਹੜੀ ਮਾਰ ਥੋਂ ਨੂੰ ਮੁਰਦਾ ਸਮਝ ਕੇ ਜਾਲ ਤੋਂ ਕੱਢ ਜ਼ਮੀਨ ਤੇ ਰਖਦਾ ਜਾਵੇਗਾ ਉੱਥੇ ਹੀ ਮਰਿਆ ਵਾਂਗ ਪਿਆ ਰਹਿਣਾ ਜਿਵੇਂ ਹੀ ਉਹ ਖੀਰਲੇ ਹੰਸ ਨੂੰ ੇਠਾਂ ਰੱਖੇਗਾ ਮੈਂ ਸੀਟੀ ਬਜਾਉਂਗਾ ਮੇਰੀ ਸੀਟੀ ਸੁਣਦੇ ਹੀ ਸਭ ਨੇ ਉੱਡ ਜਾਣਾ ਸਵੇਰੇ ਜਿਹੜੀ ਮਾਰ ਆਇਆ ਹੰਸਾਂ ਨੇ ਉਵੇਂ ਹੀ ਕੀਤਾ ਜਿਵੇਂ ਤਾਈ ਨੇ ਸਮਝਾਇਆ ਸੀ ਸੱਚਮੁੱਚ ਜਿਹੜੀ ਮਾਰ ਹੰਸਾਂ ਨੂੰ ਮੁਰਦਾ ਸਮਝ ਕੇ ਜ਼ਮੀਨ ਤੇ ਪਟਕਦਾ ਗਿਆ ਸੀਟੀ ਦੀ ਆਵਾਜ਼ ਦੇ ਨਾਲ ਹੀ ਸਾਰੇ ਹੰਸ ਉੱਡ ਗਏ ਜਿਹੜੀ ਮਾਰ ਅਵਾਕ ਹੋ ਕੇ ਵੇਖਦਾ ਰਹਿ ਗਿਆ